ਤਾਂ ਵੀ ਧੁੰਦ ਬੜੀ ਪਈ ਆ, ਚੱਲ ਪਿਆ ਕੰਮ ਤੇ। ਨਾਲ ਗਵਾਂਢੀ ਹੁਸਨ ਲਿਆ। ਦਸਤਾਨੇ ਪਾ ਲਈ, ਠੰਡ ਬੜੀ, ਧੁੰਦ ਹੀ ਬੜੀ ਪਈ ਆ ਤੇ ਕਰਨਾ ਕੀ। ਲੈ ਵੀ ਪਹੁੰਚ ਗਏ ਕੰਮ ਤੇ। ਆਹ ਕਮਰਾ ਇਹ ਕਰਨਾ ਰੈਡੀ।
ਹਾਂ, ਬਾਹਰੋਂ ਭੇਜੇ ਉਹਨੇ ਵਿੱਕੀ ਨੇ। ਹਾਂ ਹਾਂ, ਚਾਰਜਿੰਗ ਕਰਦੇ ਫੋਨ ਨਾਲ।
ਲੈ ਵੀ ਪੂਰੇ ਦਸ ਵਜੇ ਆ ਗਏ ਕੰਮ ਤੇ, ਦਸ ਵੱਜ ਚੁੱਕੇ।
ਹਾਂਜੀ।
ਪੱਖਾ ਰਾਤ ਹੀ ਨੂੰ ਸਿਲੀਕੋਨ ਲਾਤੀ ਆ ਤੇ ਲੱਗੇ ਸ਼ੀਟ ਪਹਿਲੀ ਫਿਕਸ ਕਰਨ।
ਇਹਨੂੰ ਥੋੜੇ ਕਾਲੇ
ਕਰੋ ਕਰੋ, ਮਿੰਟ ਮਿੰਟ ਮਾਰੋ ਬਸ ਮਿੰਟ, ਤੇ ਦੁਕਾਨ ਤੇ ਵੀ ਜਾਣਾ ਅਜੇ।
ਕਾਲੇ ਕਾਲੇ ਕਿੱਲ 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 ਯਾਰ।
ਆ ਵੀ ਸ਼ੀਟਾਂ ਲਾਤੀਆਂ ਦੋ, ਤੀਜੀ ਸ਼ੀਟ ਲੱਗੇ ਲਾਉਣ। ਡਿਜ਼ਾਈਨ ਕਰੋ ਚੈੱਕ ਕਿਵੇਂ ਦਾ। ਛੱਤ ਦਾ ਡਿਜ਼ਾਈਨ ਪਾਉਣਾ ਅਜੇ। ਹੂੰ ਇਹ ਚਾਰ ਸ਼ੀਟਾਂ ਚੱਲ ਪਈਆਂ ਵੀ, ਸ਼ੀਟਾਂ ਲਾਤੀਆਂ ਤੇ ਆ ਰਹਿ ਗਈਆਂ ਲੱਕੜਾਂ ਲਾ ਦੇਣੀਆਂ। ਮੈਂ ਚੱਲਿਆ ਦੁਕਾਨ ਤੇ ਸਮਾਨ ਲਿਆਉਣ ਵਾਲਾ ਥੋੜਾ ਬਹੁਤ। ਕਰਦੀ ਫਿਰ ਉਸਤਾਦ।
ਕਰਦਾ ਬਾਈ।
ਚਲੋ ਲਓ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਕੰਮ ਤੋਂ ਆਪਾਂ ਆ ਗਏ ਆ। ਉੱਥੇ ਵੀਰ ਹੋਣੀ ਲੱਗੇ ਦੋ ਤਿੰਨ ਜਾਣੇ, ਤੇ ਮੈਂ ਕਿਹਾ ਤੁਸੀਂ ਸ਼ੀਟਾਂ ਲਾ ਦਿਓ, ਤੇ ਤੇ ਬਿਜਲੀ ਵੀਰ ਵੀ ਸਮਾਨ ਮੰਗਣ ਡੇ ਸੀ। ਮੈਂ ਕਿਹਾ ਚਲੋ ਲਿਆ ਦਈਏ ਸਮਾਨ ਇਹਨਾਂ ਨੂੰ, ਥੋੜਾ ਬਹੁਤ ਰਹਿ ਗਿਆ ਉਹਨਾਂ ਦਾ ਕੰਮ ਦੁਕਾਨ ਤੇ। ਤੇ ਮੈਂ ਕਿਹਾ ਪੁੱਤ ਨੂੰ ਮਿਲ ਜਾਂਦੇ ਆਪਣੇ ਗੁੱਗੂ ਨੂੰ। ਇਹ ਫੋਨ ਕਰਨ ਡਿਆ ਸੀ ਮੈਨੂੰ। ਆਹੋ, ਰੋਟੀ ਖਾਧੀ ਆ? ਦੁੱਧ ਪੀਤਾ? ਹੂੰ।
ਕਹਿੰਦਾ ਮੈਂ ਉਹ ਖਵਾਏ ਆਲੂ ਉਬਾਲ ਕੇ।
ਅੱਛਾ, ਨਹੀਂ ਆਲੂ ਉਬਾਲ ਕੇ ਖਾਧੇ ਸੀ, ਕੱਲੇ ਕੱਲੇ ਖਾ ਗਏ ਮੋਠੇ, ਮੈਨੂੰ ਪਰੌਂਠੇ ਨਹੀਂ ਦਿੱਤੇ। ਹਮ। ਹੁਣ ਪਾਪਾ ਚੱਲੇ ਆ ਦੁਕਾਨ ਤੇ, ਹੈਂ? ਫਿਰ ਆਉਂਦੇ ਆ ਪਾਪਾ ਸ਼ਾਮ ਨੂੰ, ਸ਼ਾਮ ਨੂੰ ਫਿਰ ਆਉਂਦੇ ਆ। ਆਹੋ, ਚਲੋ ਚੱਲੀਏ। ਬਾਹਰ ਕਿੰਨੀ ਨੂੰ ਧੁੱਪ ਲੱਗੀ, ਤੂੰ ਧੁੱਪ ਨਹੀਂ ਬੈਠਾ ਹੈਗਾ, ਹੈਂ? ਕਿੱਡੀ ਸੋਹਣੀ ਧੁੱਪ ਲੱਗੀ ਆ। ਵੀਰ ਹੁਣੀ ਲੱਗੇ ਆ ਦੁਕਾਨ 'ਚ, ਆਪਾਂ ਪਹੁੰਚੇ ਆ। ਥੋੜਾ ਬਹੁਤ ਕੰਮ ਰਹਿ ਗਿਆ, ਅੱਜ ਕਹਿੰਦੇ ਮੁਕਾ ਕੇ ਜਾਣਾ ਵਾ। ਆਹ ਲੈਂਦੀ ਇੱਕ ਲਾਈਟ ਬਾਹਰ ਲਾਉਣ ਵਾਸਤੇ। ਇਹ ਵੀ ਆ ਵੀਰ ਕਰਨ ਡਏ ਆ। ਮੈਂ ਕਿਹਾ ਰੁੱਖ ਜਾ, ਇਹਨੂੰ ਵੀ ਕਰ ਦਿਓ ਬੰਨ ਜੇ ਮਾਰ ਦਿਓ ਨਾਲ ਹੀ। ਬੋਰਡ ਵੀ ਜਗਾ ਤਾ ਵੀਰਾਂ ਨੇ।
ਵਾਇਆ ਇੰਨਾ ਕੁ ਠੀਕ ਆ ਵਾਇਆ।
ਵਿਰਲੇ ਵਿਰਲੇ ਮਾਰਿਓ ਭਰਾ ਜੀ ਭਾਜੀ। ਆਹ ਲਾਈਟ ਸਭ ਨਾਲੋਂ ਸਹੀ ਹੈ, ਹੈ ਕਿ ਨਹੀਂ? ਇੱਥੇ ਵੱਜ ਸਕਦੀ ਭਾਜੀ ਉਹਨੂੰ ਸ਼ਟਰ ਨੂੰ।
ਸ਼ਟਰ ਨੂੰ ਸਿੱਧੀ ਸਿੱਧੀ ਮਾਰਦਾ ਕਿ ਪੈਂਦਾ ਮਾਰ ਕੇ ਆਇਆ ਕਰਕੇ?
ਨਹੀਂ, ਹਾਂਜੀ ਹਾਂਜੀ,
ਇੰਨਾ ਕੁ ਵਾਇਆ ਮਾਸਟਰ ਠੀਕ ਹੈ।
ਆਹੋ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਠੀਕ ਹੈ ਭਾਜੀ, ਬਹੁਤ ਵਧੀਆ, ਕਰ ਦਿਓ ਕਰ ਦਿਓ ਸੈੱਟ।
ਥੱਲੇ ਕਰ ਥੋੜੀ ਆ ਆ ਲਾਈਨ ਥੱਲੇ ਕਰ ਆ ਵਾਲੀ।
ਇਹਨੇ ਤਾਂ ਨਹੀਂ ਕਿੱਲੇ ਕੋਲ ਮਾਰਨ ਦੀ ਲੋੜ ਕੋਈ।
ਇਹਨੂੰ ਵਿਰਲਾ ਵਿਰਲਾ ਮਾਰ ਦੇਣਾ।
ਅੱਛਾ।
ਕੱਸ ਪਾ ਕੇ।
ਯਾਰ ਇਹਨੇ ਲੈਟ ਨਾ ਮੈਨੂੰ ਸਹੀ ਨਹੀਂ ਫੜਾਈ ਆ ਵੇਖ।
ਖਲਾਰਾ ਜਿਹਾ ਪਾ ਤਾ ਨਾ ਵੀਰ ਨੇ। ਚਲੋ ਆਹ ਬੋਰਡ ਵੀ ਜਗਾਤਾ, ਵਧੀਆ ਕਰਤਾ। ਤੇ ਉੱਪਰ ਵਾਲੇ ਬੋਰਡ ਨੂੰ ਲਾਈਟ ਆ ਉਹ ਸਿੱਧੀ ਉਧਰੋਂ ਮਾਰੀ। ਲਾਈਟ ਤੇ ਵੱਜਣ ਡਈ, ਜਗਣ ਡੇ ਦੋਵੇਂ ਬੋਰਡ।
ਉੱਤੋਂ ਇੱਕ ਇੱਕ ਵਾਲ ਮਾਰ ਦੇ ਉੱਤੇ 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 ਮਾਰ ਉੱਤੇ ਉੱਤੇ ਮਾਰ ਥੋੜਾ ਜਿਹਾ।
ਠੀਕ ਆ ਭਾਜੀ। ਵੀਰ ਨੇ ਕਰਾਤੀ ਅੱਤ, ਆਹ ਵੀਰ ਨੇ ਕਰਾਈ ਅੱਤ। ਇੱਕ ਹੋਲਡਰ ਉੱਥੇ ਲਾਤਾ, ਇੱਕ ਬਲਬ ਲਵਾਤਾ ਵਾ ਤੇ ਇੱਕ ਲਾਈਟ ਟਿਊਬ ਲਵਾਤੀ। ਬਾਕੀ ਆ ਉੱਚਾ ਤਾਂ ਰੱਖਿਆ ਕਿਉਂਕਿ ਮੈਂ ਕਿਹਾ ਬੱਚੇ ਬੱਚੇ ਹੱਥ ਨਾ ਮਾਰਨ, ਤਾਂ ਕਰਕੇ ਲਾਈਟ ਹਾਈਟ ਲਵਾਈ ਤਿੰਨ ਫੁੱਟ ਤੋਂ ਤਾਂ ਹੀ ਲਵਾਈ ਇੱਥੋਂ। ਚਲੋ ਲੈ ਵੀ ਪਹੁੰਚ ਚੁੱਕੇ ਆ ਘਰ ਤੇ ਪਹੁੰਚ ਗਏ ਆ ਘਰ। ਟਾਈਮ ਹੋ ਗਿਆ ਸਾਢੇ ਬਾਰਾਂ ਦਾ। ਵੀਰਾਂ ਕੋਲ ਕੰਮ ਅੱਜ ਫੇਰ ਨਹੀਂ ਮੁੱਕਾ, ਥੋੜ੍ਹਾ ਜਿਹਾ ਰਹਿ ਗਿਆ ਡੈਕੋਰੇਸ਼ਨ ਦਾ ਕੰਮ। ਤੇ ਸਗੋਂ ਦੀਪ ਨੇ ਵੀ ਕਿਹਾ ਸੀ ਘਰੇ ਆ ਜਿਓ, ਹੁਣ ਲੱਗਦਾ ਨਹੀਂ ਜਾਇਆ ਜਾਇਆ ਜਾਣਾ, ਧੁੰਦ ਵੀ ਬੜੀ ਪੈ ਗਈ ਆ। ਤੇ ਸਵੇਰੇ ਹੁਣ ਜਾਵਾਂਗੇ ਆਪਾਂ ਸਮਾਨ ਲੈਣ ਵਾਸਤੇ ਦੁਕਾਨ ਦਾ। ਚੈਨਲ ਕਰੋ ਸਬਸਕ੍ਰਾਈਬ। ਆ ਜਾਓ ਲੰਗਰ ਪਾਣੀ ਛਕ ਲਓ। ਹੱਥ ਧੋ ਕੇ ਰੋਟੀ ਪਾਣੀ ਕਰਨੇ ਹੁੰਦੇ ਆ ਤਿਆਰ ਕੀਤੇ ਰੋਟੀ ਪਾਣੀ। ਮੇਰਾ ਮੇਰਾ ਬਾਊ ਕਿੱਥੇ? ਮੇਰਾ ਬਲੂੰਗੜਾ, ਮੇਰਾ ਸੋਹਣਾ ਜਿਹਾ ਹੀਰਾ। ਹੀਰੇ, ਰੋਟੀ ਨਹੀਂ ਖਾਣੀ ਸੋਹਣਿਆ? ਗੁੱਗੂ ਕੀ ਕਰਦਾ ਸੀ? ਹੈਲੋ, ਅੱਛਾ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਰੋਟੀ ਨਹੀਂ ਖਾਣੀ ਬਾਊ ਨੇ? ਹਾਂਜੀ, ਕੀ ਕਰਦੇ ਸੀ ਓਏ? ਹਾਏ ਓਏ, ਕੀ ਕਰਦੀ ਮੇਰਾ ਬਾਊ, ਮੇਰਾ ਕੀ ਕਰਦਾ ਓਏ ਸੋਹਣਾ ਜਿਹਾ? ਲੈ
ਨਹੀਂ ਨਹੀਂ, ਤਾਂ ਹੁਣ ਥੱਕ ਜਾਂਦੀ ਵਿਚਾਰੀ ਦੀ।
ਧੋਣ ਥੱਕਦੀ ਧੋਣ। ਹਾਂਜੀ ਹਰਫਤਿਹ ਜੀ, ਹਾਂਜੀ। ਬੋਰਡ ਚਲਾਉਣ ਦੇ ਰਿਮੋਟ? ਕੋਈ ਗੱਲ ਨਹੀਂ, ਰਿਮੋਟ ਤੂੰ ਚਲਾਉਣਾਗੇ। ਆਹੋ, ਕੱਲ ਕੱਲ ਜਾਣਾ ਤਾਂ ਮੈਂ ਕੱਲ ਤੂੰ ਵੀ ਜਾਣਾ ਵਾ?
ਜਦੋਂ ਆਉਂਦਾ ਹੋਇਆ ਨਾ,
ਕਿੱਥੇ ਜਾਣਾ ਕੱਲ? ਕੱਲ ਦੁਕਾਨ ਤੇ ਕੱਪੜਾ ਲੈਣ ਜਾਣਾ ਵਾ। ਤੂੰ ਵੀ ਜਾਣਾ ਮੇਰੇ ਪੁੱਤ ਨੇ? ਕੰਦੇ ਜੇ ਨੇ ਮੇਰੇ ਸੋਹਣੇ ਮੇਰੇ ਸੋਹਣੇ ਪੁੱਤ ਨੇ ਜਾਣਾ, ਮੇਰੇ ਸੋਹਣੇ ਪੁੱਤ ਨੇ ਜਾਣਾ,
ਹੁੰਦਾ ਹੱਥ ਹੀ ਨਾ ਲਾਓ। ਉਹ ਖਿੱਚਦਾ ਜਿਹਾ।
ਮੇਰੇ ਸੋਹਣੇ ਪੁੱਤ ਨੇ ਜਾਣਾ, ਮੇਰੇ ਸੋਹਣੇ ਪੁੱਤ ਨੇ ਜਾਣਾ।
ਉਹ ਚੰਗਾ ਨਹੀਂ ਲੱਗਦਾ। ਮੇਰੇ ਸੋਹਣੇ।
ਲੈ ਵੀ ਦੁਕਾਨ ਆਪਣੀ ਤਿਆਰ ਹੋ ਗਈ ਹੈ ਗੁਰੂ ਰਾਮਦਾਸ ਦੀ ਕਿਰਪਾ ਨਾਲ, ਤੇ ਸਾਰੇ ਕੰਮ ਹੌਲੀ ਹੌਲੀ ਹੋਣ ਡਏ ਆ।
ਵਧਾਈਆਂ ਤੁਹਾਨੂੰ ਵੀ ਸਾਰਿਆਂ ਨੂੰ।
ਵਧਾਈਆਂ ਸਾਰਿਆਂ ਨੂੰ। ਤੇ ਇਹਦੇ ਵਿੱਚ ਯੋਗਦਾਨ ਸਭ ਤੋਂ ਜ਼ਿਆਦਾ ਮਾਂ ਪਿਓ ਦਾ ਯੋਗਦਾਨ ਆ, ਸਭ ਤੋਂ ਪਹਿਲਾਂ। ਲੈ ਹਾਂਜੀ ਹਾਂਜੀ, ਤੁਸੀਂ ਕੀ ਕਹਿਣ ਡਏ ਜੇ? ਤੇ ਤੇ ਖਾਸ ਕਰਕੇ ਮੇਰੀ ਵਾਈਫ ਦਾ, ਕਿਰਨ ਦਾ ਬਹੁਤ ਜ਼ਿਆਦਾ ਧੰਨਵਾਦ, ਯੋਗਦਾਨ ਕਿ ਆਪਾਂ ਇੱਥੇ ਤੱਕ ਇੱਥੇ ਤੱਕ ਆਪਾਂ ਪਹੁੰਚੇ ਹਾਂ। ਮੈਂ ਇਹਦੀ ਬਦੌਲਤ ਪਹੁੰਚਿਆ। ਚਲੋ ਜੋ ਵੀ, ਚਲੋ ਜਾਣ ਜਾਣ ਪਛਾਣ ਕਰਕੇ।
ਮੈਂ ਇਹ ਮੈਂ ਉਹਦੀ ਬਦੌਲਤ ਪਹੁੰਚੀ, ਦੀਪ ਦੀ ਬਦੌਲਤ।
ਜੇ ਚਲੋ ਉਹਨੇ ਵੀ, ਉਹ ਵੀ ਬੜਾ ਸਾਥ ਦੇਣ ਡਿਆ ਸਾਡਾ ਦੀਪ ਵੀ, ਚਲੋ ਹੈ ਨਾ, ਚਲੋ ਉਹਨੇ ਵੀ ਚਲੋ
ਕਈ ਸੱਚ ਇਹ ਵੀ ਉਹਨੂੰ ਕਮੈਂਟ ਵੀ ਕਰਦੇ, ਕਮੈਂਟ ਕਰਕੇ ਉਹਨੂੰ ਮਜਬੂਰ ਕਰਦੇ। ਮੈਂ ਦੀਪ ਦਾ ਵਲੋਗ ਦੇਖਿਆ ਸੀ, ਉਹਨੂੰ ਕਈ ਇਹ ਵੀ ਮਜਬੂਰ ਕਰਦੇ ਆ, ਤੂੰ ਆਪਣੇ ਜੀਜੇ ਦਾ ਸਾਥ ਨਹੀਂ ਦਿੰਦਾ, ਉਹ ਜੇ ਕਈ ਗੱਲਾਂ ਕਰਦੇ ਆ, ਤੇ ਉਹ ਵੀ ਬਹੁਤ ਸਾਡਾ ਸਾਥ ਦਿੰਦਾ। ਇਹ ਕਿ ਅਸੀਂ ਸੋਹ ਨਹੀਂ ਕਰਦੇ ਹੈਗੇ।
ਚਲੋ ਇਹ ਸਾਥ ਸਾਥ ਦੇ ਸਾਥ ਨੂੰ ਇਹ ਨਹੀਂ ਗੱਲ ਹੁੰਦੀ ਕਿ ਬੰਦਾ ਪੈਸੇ ਧੇਲੇ ਨਾਲ ਸਾਥ ਦੇਵੇ, ਪਰ ਇਹ ਵਾ ਕਿ ਬੰਦਾ ਚਲੋ ਨਾਲ ਖਲੋਤਾ ਹੋਵੇ, ਇੰਨਾ ਬਹੁਤ ਹੁੰਦਾ। ਚਲੋ ਚਲੋ ਸ਼ੁਕਰ ਆ ਚਲੋ।
ਇੰਨਾ ਬਹੁਤ ਜ਼ਿਆਦਾ ਹੁੰਦਾ ਆ। ਉਹ ਹਰ ਇੱਕ ਕੰਮ ਵਿੱਚ ਨਾਲ ਖੜਦਾ ਆ ਇਹਨਾਂ ਨਾਲ।
ਹੂੰ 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 ਬਿਲਕੁਲ ਬਿਲਕੁਲ। ਤੇ ਬਾਕੀ ਇਹ ਵਾ ਕਿ ਆਪਾਂ ਇਹ ਨਹੀਂ ਕਹਿੰਦੇ ਕਿ ਚਲੋ ਹਰ ਇੱਕ ਬੰਦਾ ਪੈਸੇ ਕਰਕੇ ਹੁੰਦਾ, ਪਰ ਇਹ ਵਾ ਕਿ ਚਲੋ ਉੱਦਾਂ ਵੀ ਬੰਦਾ ਨਾਲ ਖਲੋਵੇ ਤੇ ਇੰਨੇ ਵੀ ਬਹੁਤ ਗੱਲ ਹੁੰਦੀ ਆ।
ਹੂੰ
ਪਰ ਚਲੋ ਉਹਦਾ ਬੜਾ ਧੰਨਵਾਦ। ਬਾਕੀ ਦੇ ਚਲੋ ਜਿਹੜੇ ਲੱਲੂ ਪੰਜੂ ਬਥੇਰੇ ਫਿਰਦੇ ਆ, ਪਰ ਉਹ ਵੀ ਸਾਡਾ ਦੀਪ ਨੇ ਸਾਡਾ ਬੜਾ ਸਾਥ ਦਿੱਤਾ, ਐਵੇਂ ਕਹੀਏ। ਉਹ ਵੀ ਅੱਜ ਨਾਲ ਸਾਡਾ ਮੋਢੇ ਨਾਲ ਮੋਢਾ ਜੋੜ ਕੇ ਖਲੋਤਾ ਵਾ, ਚਲੋ ਜਿੱਦਾਂ ਵੀ ਆ ਹੈ ਨਾ, ਔਖੇ ਸੌਖੇ ਵੇਲੇ ਕੰਮ ਆਉਂਦਾ।
ਹੂੰ ਸਹੀ ਗੱਲ ਹੈ।
ਤੇ ਬਾਕੀ ਚਲੋ ਪਰਮਾਤਮਾ ਉਹਨੂੰ ਤਰੱਕੀਆਂ ਬਖਸ਼ੇ। ਤੇ ਬਾਕੀ ਸਾਡੀ ਫੈਮਿਲੀ ਬੜਾ ਸਾਥ ਦੇਣ ਡਈ ਸਾਡੀ।
ਮਾਂ ਪਿਓ ਤੇ ਚਲੋ ਤੁਹਾਨੂੰ ਪਤਾ ਸਾਥ ਦਿੰਦੇ ਹੀ ਦਿੰਦੇ ਆ, ਭੈਣ ਭਰਾ ਵੀ ਨਾਲ ਖੜਦੇ।
ਹੂੰ
ਇਹ ਨਹੀਂ ਇਹ ਨਹੀਂ ਹੁੰਦਾ ਕਿ ਵਲੋਗਾਂ ਵਿੱਚ ਦੱਸਣਾ ਕਿ ਆਹ ਉੱਥੇ ਉਹਨੇ ਸਾਥ ਦਿੱਤਾ ਸੀ, ਆਹ ਉੱਥੇ, ਉਹਦੇ ਵਿੱਚ ਨਹੀਂ ਦਿਖਾਵਾ ਕਰੀਦਾ ਅਸੀਂ। ਮਤਲਬ ਉੱਦਾਂ ਹੀ ਪਿਆਰ ਸਾਡਾ ਬਹੁਤ ਬਥੇਰਾ ਹੈ ਨਾਲ, ਇੰਨਾ ਕਿ ਸਾਡੇ ਨਾਲ ਖਲੋਂਦਾ, ਸਾਥ ਦਿੰਦਾ।
ਬਿਲਕੁਲ ਬਿਲਕੁਲ।
ਵਲੋਗ ਵਿੱਚ ਦੱਸਣ ਦੀ ਲੋੜ ਹੀ ਨਹੀਂ ਹੁੰਦੀ ਵੀ।
ਚਲੋ ਬੜੀਆਂ ਬੜੀਆਂ ਗੱਲਾਂ ਹੋ ਜਾਂਦੀਆਂ, ਕੋਈ ਗੱਲ ਨਹੀਂ, ਹਰ ਗੱਲ ਸ਼ੋਅ ਨਹੀਂ ਕੀਤੀ ਜਾ ਸਕਦੀ। ਸਾਡਾ ਸੁਭਾਅ ਵੀ ਇੱਦਾਂ ਦਾ ਕਿ ਆਪਾਂ ਹਰ ਗੱਲ ਨਹੀਂ ਸ਼ੋਅ ਕਰਦੇ।
ਹਮ
ਪਰ ਸਭ ਤੋਂ ਲੱਕੀ ਮੇਰਾ ਹਰਫਤਿਹ ਸਿੰਘ, ਹਾਂਜੀ, ਹਰਫਤਿਹ ਕਰਕੇ ਦੁਕਾਨ ਆਪਾਂ ਖੋਲ੍ਹੀ ਆ। ਚਲੋ ਤੇ ਬਾਕੀ ਕਿਰਨ ਦਾ ਬਹੁਤ ਧੰਨਵਾਦ, ਇਹ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੀ ਆ।
ਹਮ ਹਮ ਹਮ
ਤੇ ਬਾਕੀ ਸਪੋਰਟ ਕਰਿਓ, ਪਿਆਰ ਦਿਓ ਵੱਧ ਤੋਂ ਵੱਧ। ਤੇ ਆਪਾਂ ਚਲੋ ਕੰਮ ਸ਼ੁਰੂ ਕੀਤਾ, ਸਵੇਰੇ ਆਪਾਂ ਸਮਾਨ ਲਿਆਉਣਾ ਦੁਕਾਨ ਦਾ ਤੇ ਜਾਵਾਂਗੇ, ਕਿੱਥੇ ਜਾਂਦੇ ਆ।
ਹਮ ਇੱਦਾਂ ਤੁਸੀਂ ਪਿਆਰ ਦਿੰਦੇ ਰਹੋ ਸਾਰੇ ਜਣੇ।
ਨਾਲ ਦੀਪ ਨੂੰ ਵੀ ਖੜਾਂਗੇ, ਸਵੇਰੇ ਘੁੰਮ ਫਿਰ ਕੇ ਆਵਾਂਗੇ। ਸਵੇਰ ਦਾ ਵਲੋਗ ਬਹੁਤ ਹੀ ਘੈਂਟ ਹੋਣ ਵਾਲਾ ਵਾ, ਤੇ ਵੇਖਿਓ, ਘੁੰਮ ਫਿਰ ਕੇ ਆਵਾਂਗੇ ਕੱਲ੍ਹ ਨੂੰ ਆਪਾਂ ਚੌਵੇਂ ਜਾਣੇ।
ਹਮ ਹਮ
ਨਾਲ ਹਰਫਤਿਹ ਵੀ ਜਾਊਗਾ। ਬਾਏ, ਗੁੱਡ ਨਾਈਟ, ਰੱਬ ਰੱਖਾ। ਹਾਂ, ਸੌਂ ਜਾਣਾ, ਟਾਈਮ ਵੇਖ ਲਓ ਦੋ ਵੱਜ ਗਏ ਆ, ਕਿਤੇ ਸੌਣ ਦਾ ਨਾਂ ਨਹੀਂ ਕਿਤੇ, ਬਸ ਇੱਦਾਂ ਸਾਰੀ ਰਾਤ ਲੰਘ ਜਾਂਦੀ ਆ। ਕਿਉਂ ਹਰਫਤਿਹ? ਇੱਧਰ ਆਓ, ਇੱਧਰ ਆਓ ਹਰਫਤਿਹ ਸਿੰਘ, ਇੱਧਰ ਆਓ, ਇੱਧਰ ਆਓ ਬਾਊ। ਮੇਰਾ ਪੁੱਤ ਸੌਂ ਜਾ, ਅਸੀਂ ਵੀ ਸੌਣਾ ਵਾ ਸਵੇਰੇ ਪੁੱਤ, ਉੱਠਣਾ ਵਾ ਸਵੇਰੇ, ਜਾਣਾ ਨਹੀਂ ਘੁੰਮੀ ਕਰਨੀ ਜਾਣਾ ਸਵੇਰੇ। ਹਰਫਤਿਹ
ਮੈਨੂੰ ਬਹੁਤ ਆਈ, ਮੈਨੂੰ ਬਹੁਤ ਆਈ।
ਘੁੰਮੀ ਘੁੰਮੀ ਕਰਨੀ ਜਾਣਾ ਹਰਫਤਿਹ ਓਏ, ਹੈ ਹਰਫਤਿਹ ਓਏ, ਇੱਧਰ ਆ, ਸਵੇਰੇ ਘੁੰਮੀ ਕਰਨੀ ਜਾਣਾ, ਕਿੱਥੇ ਜਾਣਾ ਘੁੰਮੀ ਕਰਨ ਸਵੇਰੇ? ਹੈਂ, ਇਹਦੀਆਂ ਘੁੰਮੀਆਂ ਹੋ ਗਈਆਂ ਵਾ। ਹਰਫਤਿਹ ਇੱਧਰ, ਸਵੇਰੇ ਕਿੱਥੇ ਜਾਣਾ? ਦੁਕਾਨ ਦਾ ਸਮਾਨ ਲੈ ਕੇ ਆਉਣਾ ਵਾ। ਤੇ ਤੂੰ ਸੋ ਜਾਓ ਮੇਰਾ ਪੁੱਤਰ, ਸੋ ਜਾਓ, ਸੋ ਜਾਓ ਹੁਣ, ਛੋਈਆਂ ਨਹੀਂ ਕਰਨੀ। ਚਲੋ ਪਾਪਾ ਪਾਪਾ ਸੋਏਂਗੇ, ਆਜੋ ਆਓ, ਦੋਵੇਂ ਦੋਵੇਂ ਸੋਏਂਗੇ, ਦੋਵੇਂ ਦੋਵੇਂ ਸੋਏਂਗੇ, ਆਜੋ ਆਜੋ, ਸੋਏਂਗੇ। ਨਹੀਂ ਸੋਏਂਗੇ? ਬੁੰਗੜਾ ਜਿਹਾ ਸੋਈਏ ਹੁਣ। ਬਟੇਰੇ ਬਟੇਰਿਆ ਜਿਹਾ, ਬਟੇਰਿਆ ਜਿਹਾ ਸੋਈ ਆਉਂਦਾ ਨਹੀਂ। ਹੈਂ? ਆਜਾ ਆਜਾ ਸੋਈਏ, ਆਜਾ।
ਲਾਈਟ ਵੱਲ ਵੇਖਣ ਡਿਆ, ਟਿੱਕੀ ਲੈ।
ਲੈਟ ਵਾਲੇ ਬਿੰਦਾ ਸੀ। ਆਜਾ, ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ ਹਰਫਤਿਹ, ਆ ਵੇਖੋ, ਆ ਵੇਖੋ, ਆ ਵੇਖੋ।
ਇਹ
ਅਕਸ਼ਰ ਮਾਜੇ। ਹਾਂਜੀ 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 ਹਾਂਜੀ। ਚਲੋ ਸੋਈਏ, ਆਓ ਫਿਰ, ਆਓ ਸੋਈਏ, ਮੇਰੇ ਲਾਗੇ ਆਓ, ਆਓ ਫਤਿਹ ਸਿੰਘ ਸੋਈਏ, ਆਜੋ ਸੋਈਏ, ਆਜੋ ਸੋਈਏ, ਆਜੋ ਸੋਈਏ, ਆਜੋ। ਚਲੋ ਸੋਈਏ। ਨਹੀਂ ਨਹੀਂ ਜਾਣਾ ਫਿਰ, ਨਹੀਂ ਜਾਣਾ।
ਇਹਨੂੰ ਕਿਉਂ ਫੜਿਆ ਵਾ? ਇਹ ਭੱਜ ਚੱਲਿਆ। ਆਏ ਨਹੀਂ ਕਿੰਦੇ ਲਾਡੋ ਜੀ ਕਿਤੇ।
ਚਲੋ ਸੋਈਏ ਆਪਾਂ, ਚਲੋ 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 ਸੋਈਏ ਸੋਈਏ ਜੋ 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 ਜੋ, ਵਾ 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 ਵਾ।
ਤੁਹਾਡੇ ਨੀ ਵੱਸ ਦੀ ਗੱਲ, ਤੁਹਾਡੇ ਕੋਲ ਨਹੀਂ ਸੌਣਾ।
ਸੌਂ ਜਾ ਪਪਾ, ਸੌਂ ਜਾ ਬਹੁਤ ਸੌਂ ਪਾਪਾ, ਸੌਂ ਜਾ ਤੂੰ।
ਉਹ ਟੀਵੀ ਵੇਖਣ,
ਹੂੰ
ਉਹਦਾ ਧਿਆਨ ਹੀ ਹੋਰ ਪਾਸੇ।
ਸੌਂ ਜਾ, ਚਲੋ ਸੌਂ ਜਾ। ਉਹ ਭਰਾਵਾ ਸੌਂ ਜਾ, ਤਿੰਨ ਵੱਜ ਗਏ ਉਤੋਂ, ਸੌਂ ਦਾ ਨਾਂ ਨਹੀਂ ਸੌਂ। ਹੂੰ ਹੂੰ ਹੂੰ। ਚੰਗਾ ਫਿਰ ਮੈਂ ਤੂੰ ਸਾਂ ਯਾਰ, ਸੌਂ ਤੂੰ, ਸਮਾਂ ਤੂੰ ਸਮਾਂ ਯਾਰ, ਤੂੰ ਸਮਾਂ ਯਾਰ।
ਕੁਛ ਨਹੀਂ ਹਾਲ।
ਮੈਂ ਸੌਂ ਜਾ ਨਹੀਂ, ਮੰਮੀ ਸੌਂਦੀ ਆ।